ਕਹਿੰਦੇ ਕਲਯੁਗ ਕੇ ਸੰਤੋਂ ਕੇ ਲੱਛਣ। ਸਭ ਕੁਝ ਉਕਣੇ ਹੋ ਰਿਹਾ ਜੋ ਲਿਖਿਆ ਸੀ, ਉਦੋਂ ਗਾਹਾਂ ਲੰਘ ਗਿਆ ਬਲਕਿ। ਬਹੁਤ ਸਾਰੀਆਂ ਐਸੀਆਂ ਘਟਨਾਵਾਂ ਨਾ ਸ਼ਰਮ ਦੇ ਮਾਰਿਆਂ ਸਿਰ ਝੁਕ ਜਾਂਦਾ ਹੈ। ਜਦੋਂ ਉਹ ਫੋਨ ਕਰਦੇ ਆ ਜਾਂ ਦੁੱਖ ਰੋਂਦੇ ਨੇ, ਮੈਂ ਕਿਹਾ ਮੈਨੂੰ ਪੰਜਾਹ ਸਾਲ ਹੋ ਗਏ ਲੋਕਾਂ ਨੂੰ ਹੋਕਾ ਦਿੰਦਿਆਂ ਨੂੰ, ਲੋਕੋ ਬਾਜੋ, ਜੇ ਕਿਸੇ ਧਾਰਮਿਕ ਸਥਾਨ ਤੇ ਆਪਣੀ ਕੁੜੀ ਭੇਜਣੀ ਆ, ਉਹਦੀ ਮਾਂ ਨਾਲ ਜਾਵੇ, ਉਹਦਾ ਪਿਓ ਜਾਵੇ, ਉਹਦਾ ਚਾਚਾ ਜਾਵੇ, ਮਾਮਾ ਜਾਵੇ, ਕੋਈ ਜਾਵੇ, ਇਕੱਲੀ ਨਾ ਜਾਵੇ। ਤੁਸੀਂ ਜਾਣ ਬੁੱਝ ਕੇ ਬੇਇੱਜ਼ਤੀ ਕਰਾ ਰਹੇ ਹੋ ਉੱਥੇ। ਵਿਗੜੇ ਤਿਗੜੇ ਲੋਕ, ਦੁਰਾਚਾਰੀ ਜਿਹੜੇ ਧਰਮ ਦੇ ਨਾਂ ਤੇ ਕਲੰਕ ਨੇ, ਉੱਥੇ ਜਾ ਕੇ ਬੇਇੱਜ਼ਤੀ ਕਰਾਉਂਦੇ ਹੋ ਆਪਣੀ। ਐਸ ਗੁਰੂ ਦੇ ਕੋਲ ਆਓ। ਸਾਰੀ ਰਾਤ ਨੌਜਵਾਨ ਕੁੜੀ ਗੁਰੂ ਗ੍ਰੰਥ ਸਾਹਿਬ ਨੂੰ ਚੌਰ ਕਰਦੀ ਰਹੇ, ਮਜਾਲ ਹੈ ਕਿਸੇ ਦੀ ਕਿ ਉਹਦੇ ਤੇ ਕੋਈ ਸ਼ੱਕ ਕਰੇ ਤੂੰ ਕਿੱਥੋਂ ਆਈ ਹੈ। ਕਹਿਣਗੇ ਧੀਏ ਜਿਉਂਦੀ ਰਹਿ, ਸਾਰੀ ਸਾਰੀ ਰਾਤ ਚੌਰ ਕਰਦੀ ਰਹੀ ਤੂੰ ਆਪਣੇ ਗੁਰੂ ਨੂੰ। ਤੇ ਕਿਸੇ ਦੇਹਧਾਰੀ ਦੇ ਕੋਲ ਜਾ ਕੇ ਇੱਕ ਘੰਟੇ ਤੋਂ ਬਾਅਦ ਆ ਜਾਵੇ, ਚਾਹੇ ਕੁਛ ਵੀ ਨਾ ਹੋਇਆ ਹੋਵੇ, ਕਲੰਕ ਲੱਗ ਜਾਏਗਾ ਫੇਰ ਵੀ, ਕਿਉਂ ਗਈ ਸੀ ਇਕੱਲੀ ਉੱਥੇ। ਇਸ ਕਰਕੇ ਸਾਡੇ ਗੁਰੂ ਵਰਗਾ ਗੁਰੂ ਕੋਈ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਪੂਜਾ ਕਰੋ ਬਸ, ਵਿਸ਼ਵਾਸ ਨਾ ਕਰੋ ਕਿਸੇ ਤੇ। ਸੱਜਣ ਠੱਗ ਥਾਂ ਥਾਂ ਬੈਠੇ ਨੇ, ਸੱਜਣ ਠੱਗ ਬਹਿਰੂਪੀ ਲੋਕ, ਧਰਮ ਦਾ ਬਾਣਾ ਰਹਿ ਗਿਆ। ਮਿਹਰਬਾਨੀ ਕਰਕੇ ਘਰਾਂ ਦੇ ਵਿੱਚ ਰਹੋ, ਆਪਣੇ ਆਪਣੇ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਕਰੋ, ਬਚ ਜਾਓਗੇ।